ਚੁੱਪ ਕਰ ਨਹੀਂ, ਨਹੀਂ, ਇਹਦਾ ਕੰਜਰਾ ਖੜ ਕੰਜਰਾ ਇਹਨਾਂ ਦੇ ਜਿਉਂਦਾ ਰਹੂ, ਇਹ ਛੋਟੀ ਰੋਟੀ ਨਹੀਂ ਮਾਰ ਕਰਦਾ।
ਸਵਾਗਤ ਆ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚ ਗਏ ਹਾਂ ਪਸ਼ੂ ਮੰਡੀ ਮਾਨਸਾ ਤੇ ਤੇ ਮਾਨਸਾ ਮੰਡੀ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਚੰਗੀ ਝੋਟੀ ਦੇ ਨਾਲ ਤੇ ਤੋਰ ਕੇ ਦਿਖਾਉਣੇ ਤੁਹਾਨੂੰ ਚੰਗੇ ਦੁੱਧ ਵਾਲੀ ਆ। ਤੇ ਜਿਹੜੇ ਭਰਾ ਪਹਿਲੀ ਵਾਰ ਚੈਨਲ ਦੇਖ ਰਹੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਿਓ, ਹਰੇਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਲੰਮੀ ਤੋਰ ਦਿਓ ਬਈ ਮਾੜਾ। ਤੇ ਆਓ ਤੁਹਾਨੂੰ ਫਿਰ ਦਿਖਾਉਣਾ ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ, ਹਾਲਾਂਕਿ ਚੰਗੀਆਂ ਝੋਟੀਆਂ ਸਵੇਰੇ ਸਵੇਰੇ ਜਿਹੜੀਆਂ ਉਤਰਨ ਲੱਗ ਜਾਂਦੀਆਂ ਨੇ ਤੇ ਚੰਗੇ ਦੁੱਧ ਦੀ ਉਮੀਦ ਆ। ਤੇ ਆਰਡਰ ਦੀ ਗੱਲ ਕਰ ਲਈ ਜੇ, ਆਰਡਰ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ ਤੇ ਬੇਣ ਜਾਂ ਜਿਹੜੀਆਂ ਪਾਸੇ ਤੇ ਲੇਵੇ ਉੱਪਰ ਬਹੁਤ ਸੋਹਣੀਆਂ ਨੇ, ਤਾਜ਼ੀ ਸੂਈ ਹੋਈ ਆ ਹਨਾ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਤੇ ਲੈ ਕੇ ਦੇਵਾਂਗੇ ਤੁਹਾਨੂੰ ਜਾਣਕਾਰੀ। ਤੇ ਥਣਾ ਸਪੇਸ ਬਹੁਤ ਸੋਹਣਾ ਤੇ ਬੱਚਾ ਵੀ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਈਏ ਨਾ, ਉਹ ਸਾਹਮਣੇ ਤਾਇਆ ਸੂਆ ਮੰਨ ਲਓ ਬੱਚਾ ਬੈਠਾ ਗਾ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਪੁੱਛਦੇ ਹਾਂ ਜਾਣਕਾਰੀ ਕੀ ਰਹਿੰਦੀ ਆ। ਇਹ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਤੇ ਮਾਨਸਾ ਦੀ ਸਰਸਾ ਰੋਡ ਦੇ ਉੱਪਰ ਰਹਿ ਜਾਂਦੀ ਆ, ਰਮਦਿੱਤੇਵਾਲ ਚੌਂਕ ਦੇ ਵਿੱਚ। ਜਿਹੜੇ ਭਰਾਵਾਂ ਨੇ ਕੋਈ ਚੰਗੇ ਪਸ਼ੂ ਖਰੀਦਣੇ ਆ ਤਾਂ ਇੱਥੋਂ ਹਰ ਪ੍ਰਕਾਰ ਦਾ ਪਸ਼ੂ ਮਿਲ ਜਾਂਦਾ, ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ, ਜਿਹੇ ਜਿਹਾ ਪਸ਼ੂ ਮਰਜ਼ੀ ਲੈ ਲਿਓ। ਤੇ ਬਾਕੀ ਸਵੇਰੇ ਸਵੇਰੇ ਜਿਹੜਾ ਇੱਥੇ ਮਾਲ ਬਹੁਤ ਪਹੁੰਚਣ ਲੱਗ ਜਾਂਦਾ ਤੇ ਮੰਡੀ ਭਰ ਜਾਂਦੀ ਹੈ। ਤੇ ਬਾਕੀ ਤੁਹਾਨੂੰ ਇੱਕ ਵਾਰੀ ਮੰਡੀ ਦਾ ਆਪਾਂ ਝਲਕ ਮਰਵਾ ਦਈਏ, ਵੱਡੀ ਮੰਡੀ ਦਾ ਰੂਪ ਜਿਹੜਾ ਧਾਰਨ ਕਰ ਚੁੱਕੀ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਬਾਕੀ ਕਰਦੇ ਆ ਗੱਲਬਾਤ ਦੋਸਤੋ, ਬਾਈ ਨਾਲ ਲੈਂਦੇ ਹਾਂ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਨਾਮ ਰਣਜੀਤ ਸਿੰਘ ਹੈ ਬਾਈ ਜੀ।
ਠੀਕ ਹੈ ਰਣਜੀਤ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਇਹ ਦੂਜੇ ਸੂਏ ਸੂਈ ਹੋਈ ਹੈ ਵੀਰ ਜੀ।
ਦੂਜੇ ਸੂਏ, ਠੀਕ ਹੈ।
ਹਾਂਜੀ।
ਤੇ ਰਣਜੀਤ ਬਾਈ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਤਿੰਨ ਦਿਨ ਹੋ ਗਏ ਵੀਰੇ ਸੂਈ ਨੂੰ।
ਤਿੰਨ ਦਿਨ, ਠੀਕ ਹੈ।
ਹਾਂਜੀ।
ਤੇ ਬਾਕੀ ਬਾਈ ਹੁਣ ਦੁੱਧ ਪ੍ਰੋਪਰ ਕਿੰਨਾ ਹੈਗਾ?
ਹੁਣ ਬਾਈ ਤੇਰਾਂ ਲੀਟਰ ਦੁੱਧ ਦੇ ਥੱਲੇ ਤਿਆਰ ਆ ਜਮਾ ਕੰਡੇ ਵਾਲਾ।
ਤੇਰਾਂ ਕੰਡੇ ਵਾਲਾ ਤਿਆਰ ਆ, ਠੀਕ ਹੈ।
ਹਾਂਜੀ, ਸੋਲਾਂ ਲੀਟਰ ਦੀ ਗਾਰੰਟੀ ਹੈ ਬਾਈ ਮੱਝ ਦੀ।
ਤੇ ਕਿੰਨੇ ਕੁ ਦੁੱਧ ਦੀ ਉਮੀਦ ਲੱਗਦੀ ਹੈ?
ਸੋਲਾਂ ਲੀਟਰ ਦੀ ਫੁੱਲ ਗਾਰੰਟੀ ਹੈ ਜੀ।
ਸੋਲਾਂ ਲੀਟਰ ਦੀ।
ਹਾਂਜੀ।
ਤੇ ਬਾਕੀ ਮੰਨ ਲਓ ਉਰੇ ਤਸੱਲੀ ਕਰ ਸਕਦਾ ਹਨਾ?
ਤਸੱਲੀ ਕਰ ਸਕਦਾ ਵੀਰੇ ਕੋਈ।
ਠੀਕ ਆ, ਸੋਲਾਂ ਲੀਟਰ ਦੀ ਬਾਈ ਗਾਰੰਟੀ ਦਿੰਦਾ ਗਾ, ਤੇਰਾਂ ਲੀਟਰ ਹੁਣ ਜਿਹੜਾ ਜੋਕ ਕੇ ਲੈ ਜਾ ਹਨਾ।
ਜੋਖ ਕੇ ਲੈ ਜਾਓ ਬਾਈ, ਕੋਈ ਦਿੱਕਤ ਨਹੀਂ।
ਤੇ ਬਾਕੀ ਜੇ ਕਿਸੇ ਦਾ ਮਨ ਨਹੀਂ ਖੜਦਾ, ਬਾਈ ਕਹਿੰਦਾ ਪੂਰਾ ਯਾਰ। ਬਾਕੀ ਆਰਡਰ ਵੀ ਦੱਸਦਾ ਝੋਟੀ ਦਾ ਵੀ ਹਾਂ ਬਾਈ ਤੇਰਾਂ ਲੀਟਰ ਹੁਣ ਤਿਆਰ ਜਿਹੜਾ ਮੌਕੇ ਦਾ ਹੋਣਾ, ਤਾਜ਼ੀ ਸੂਈ ਆ। ਸੂਈ ਨੂੰ ਬਾਈ ਦਿਨ ਹੋ ਗਏ ਤਿੰਨ ਦਿਨ, ਠੀਕ ਆ।
ਸੂਈ ਨੂੰ ਤਿੰਨ ਦਿਨ ਹੋਇਆ ਬਾਈ ਅਜੇ। ਹਾਂਜੀ।
ਤੇ ਬਾਈ ਰਣਜੀਤ ਰੇਟ ਦੀ ਗੱਲ ਲੈਂਦੇ, ਰੇਟ ਕੀ ਕਰਦਾ?
ਰੇਟ ਇਹਦਾ ਇੱਕ ਚਾਲੀ ਹੈ ਬਾਈ ਜੀ।
ਇੱਕ ਚਾਲੀ।
ਹਾਂਜੀ।
ਕਿੰਨਾ ਮਾਨਤਾਨ ਕਰ ਦੂੰਗਾ?
ਮਾਨਤਾਨ ਹੋ ਜੂ ਬਾਈ, ਕੋਈ ਗੱਲ ਨੀ।
ਠੀਕ ਹੈ, ਮੰਡੀ ਦੇ ਹਿਸਾਬ ਕਰਨਾ ਪੈਂਦਾ ਰੇਟ ਹਨਾ।
ਮੰਡੀ ਦੇ ਹਿਸਾਬ ਨਾਲ ਹੋਈ ਬਾਈ। ਝੋਟੀ ਚੰਗੀ ਬਹੁਤ ਆ ਝੋਟੀ ਬਾਈ।
ਰੇਟ ਬਾਈ ਕਹਿੰਦਾ ਚੰਗੀ ਹੈ ਝੋਟੀ ਹਨਾ।
ਹਾਂ ਜੀ, ਕਿਸੇ ਪਾਸੋਂ ਮਾਰ ਨਹੀਂ ਖਾਂਦੀ ਝੋਟੀ।
ਤੇ ਬਾਕੀ ਤੁਸੀਂ ਯਾਰ ਆਰਡਰ ਆਰਡਰ ਦੇਖੋ ਯਾਰ ਹਨਾ, ਜਮਾ ਬੜਾ ਚੰਗਾ ਆਰਡਰ ਲੱਗਿਆ ਤੇ ਥਣ ਵੀ ਐਂ ਪਏ ਨੇ ਜਮਾ।
ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ।
ਇਹ ਬਾਕੀ ਫੇਸ ਬਿਊਟੀ ਤੇ ਇੱਕ ਚਾਲੀ ਰੇਟ ਕਰਦਾ ਬਾਈ। ਬਾਕੀ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਾਂਗੇ, ਕਿਉਂਕਿ ਰੇਟ ਜਿਹੜਾ ਮੰਡੀ ਦੇ ਹਿਸਾਬ ਕਰਨਾ ਪੈਂਦਾ, ਸਵੇਰ ਸਵੇਰ ਦਾ ਕੰਮ ਆ।
ਹਾਂਜੀ।
ਤੇ ਜਿਹੜਾ ਇੱਥੇ ਭਰਾ ਕੇ ਖਰੀਦੂਗਾ ਤੇ ਬਾਈ ਮਾਨਤਾਨ ਜ਼ਰੂਰ ਰਣਜੀਤ ਕਰਕੇ ਤੋਰੂਗਾ।
ਹਾਂਜੀ।
ਇੱਕ ਝੋਟੀ ਤੋਰ ਕੇ ਦਿਖਾਉਣਾ, ਜ਼ਬਰਦਸਤ ਹੈ ਵੀ ਮਿੱਤਰੋ। ਕੱਦ ਕਾਠ ਜੇ ਆਪਾਂ ਗੱਲ ਕਰੀਏ ਸਾਰੀ ਮੰਡੀ ਚ ਉੱਚੀ ਲੱਗਦੀ ਹੈ। ਤੇ ਬਾਕੀ ਬੱਚੇ ਦਾ ਬਹੁਤ ਹੇਰਪਾ ਕਰਦੇ ਥੋੜੇ ਆ। ਤੇ ਬਾਕੀ ਜੇ ਥਣ ਲੇਵੇ ਦੀ ਬੋਡੀ ਦੀ ਬਣਤਰ ਗੱਲ ਕਰ ਲਈ ਹਨਾ, ਥਣ ਲੇਵਾ ਇੱਕ ਨੰਬਰ ਆ, ਕੱਲਾ ਕੱਲਾ ਥਣ ਲੱਗਾ ਤੇ ਖੁੱਲੇ ਲੇਵੇ ਦੀ ਆ, ਚੰਗਾ ਦੁੱਧ ਕੱਢੂਗੀ। ਤੇ ਬਾਕੀ ਯਾਰ ਝੋਟੀ ਦਾ ਕੱਦ ਕਾਠ ਰਹਿਣ ਸਹਿਣ ਦੱਸਦਾ ਵੀ ਦੁੱਧ ਵਾਲੀ ਜਿਹੜੀ ਬਰੀਡ ਹੈਗੀ ਚੰਗੀ ਹਨਾ, ਕੋਈ ਕੋਈ ਨਸਲ ਦੀ ਇੱਥੇ ਮੱਝ ਆਉਂਦੀ ਹੁੰਦੀ ਹੈ ਜੇ ਆਪਾਂ ਗੱਲ ਕਰੀਏ। ਤੇ ਬੱਚੇ ਦਾ ਬਹੁਤ ਹੇਰਪਾ ਕਰਦੇ, ਦੁੱਧ ਬਾਈ ਨੂੰ ਪੁੱਛਦੇ ਆ ਕਿੰਨਾ ਗਾ। ਤੇ ਜਮਾਂ ਜੇ ਆਪਾਂ ਗੱਲ ਕਰ ਲਈ ਹਨਾ, ਮਾਂਗਰ ਵੀ ਕੱਟੀ ਆ ਤੇ ਕੱਟੀ ਵੀ ਜਮਾਂ ਪੂਰੀ ਤਿਆਰ ਆ, ਪਲੀ ਹੋਈ ਆ ਤੇ ਦੁੱਧ ਵੀ ਚੰਗੀ ਉਮੀਦ ਆ। ਬਾਕੀ ਬਾਈ ਨੂੰ ਬਾਕੀ ਬਾਈ ਟੀਕਾ ਵੀ ਨਾਲ ਲਈ ਫਿਰਦਾ ਯਾਰ ਸਵੇਰੇ ਸਵੇਰੇ ਹਨਾ। ਇਹ ਹੈਗਾ ਅਰਜਨ ਕੁੰਗੜ ਦਾ ਭਾਈ ਟੀਕਾ, ਚੈਂਪੀਅਨ, ਹਾਂ ਚੈਂਪੀਅਨ ਆ ਅਰਜਨ ਕੁੰਗੜ। ਤੇ ਟੀਕਾ ਬਾਈ ਨਾਲ ਲਈ ਫਿਰਦਾ ਤੇ ਜੇ ਕਿਸੇ ਭਰਾ ਨੇ ਲੈਣੀ ਹੋਈ ਤਸੱਲੀ ਵੀ ਕਰਾਊਗਾ ਪੂਰੀ ਜਮਾ ਹਨਾ। ਤੇ ਬਾਕੀ ਤਸੱਲੀ ਕਰਾਊਗਾ। ਬਾਕੀ ਬਾਈ ਨੂੰ ਪੁੱਛਣ ਦੁੱਧ ਦੱਧ ਕਿੰਨਾ ਕੁ ਕੀ ਰੇਟ ਕਰਦਾ ਤੇ ਪੂਰੀ ਜਾਣਕਾਰੀ ਲੈ ਕੇ ਦਿੰਦਾ ਮਿੱਤਰੋ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜਰੂਰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹੜੇ ਭਰਾ ਨਵੇਂ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਆਪਣਾ।
ਨਾਮ ਜੱਗਾ ਸਿੰਘ ਬਾਈ।
ਠੀਕ ਆ ਜੱਗੇ, ਮੰਨ ਲਾ ਬਾਈ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਕਿੰਨੇ ਸੂਏ ਲੱਗਦੀ ਹੈ?
ਇਹ ਤੀਸਰਾ ਸੂਆ ਬਾਈ ਜੀ।
ਤੀਜਾ ਸੂਆ।
ਹੂੰ।
ਠੀਕ ਆ। ਤੇ ਬਾਈ ਹੁਣ ਕਿੰਨੇ ਕੁ ਟਾਈਮ ਦੀ ਸੂਈ ਹੋਈ ਜੱਗੇ?
ਇਹਨੂੰ ਹੋ ਗਏ ਬਾਈ ਵੀਹ ਦਿਨ।
ਵੀਹ ਦਿਨ।
ਹੂੰ।
ਦੁੱਧ ਬਾਈ ਕਿੰਨਾ ਬਰੋਬਰ?
ਦੁੱਧ ਹੋਊ ਸਤਾਰਾਂ ਅਠਾਰਾਂ ਕਿਲੋ ਇਸ ਟਾਈਮ।
ਠੀਕ ਆ, ਤਸੱਲੀ ਹੋ ਜੂ?
ਹੂੰ, ਬਿਲਕੁਲ ਚੁਆ ਦਾਂਗੇ।
ਠੀਕ ਆ। ਲੈ ਮਿੱਤਰੋ ਸਤਾਰਾਂ ਅਠਾਰਾਂ ਕਿਲੋ ਬਾਈ ਤਿਆਰ ਦੱਸਦਾ ਤੇ ਚੰਗਾ ਬੋਡੀ ਬਣਤਰ ਝੋਟੀ ਦੇ ਰਹਿਣੀ ਸਹਿਣੀ ਜਿਹੜਾ। ਬਾਕੀ ਮਾਂਗਰ ਕੱਟੀ ਆ ਅਰਜਨ ਕੁੰਗੜ ਦੀ ਬਾਈ ਹਨਾ।
ਹਾਂਜੀ ਹਾਂਜੀ ਬਾਈ, ਦਿਖਾ ਦਾਂਗੇ ਬਾਈ।
ਤੇ ਟੀਕਾ ਵੀ ਆਪਾਂ ਦਿਖਾ ਦਾਂਗੇ ਆਪਣੇ ਕੋਲੇ ਹੈਗਾ ਹਨਾ।
ਹਾਂਜੀ,
ਤੇ ਬਾਕੀ ਬਾਈ ਜੱਗੇ ਰੇਟ ਦੀ ਗੱਲ ਆਂਦੀ, ਰੇਟ ਕੀ ਕਰ?
ਰੇਟ ਇੱਕ ਸੱਠ ਕਰਦੇ ਆ ਬਾਈ।
ਇੱਕ ਸੱਠ।
ਹਾਂ, ਕੋਈ ਨਹੀਂ, ਮੌਕੇ ਤੇ ਕਰ ਦਾਂਗੇ, ਡੇਢ ਦੀ ਦੇ ਦਾਂਗੇ।
ਮਾਨਤਾਨ ਕਿੰਨਾ ਹੋ ਜੂ? ਰੇਟ ਮੰਡੀ ਹਿਸਾਬ ਕਰਨਾ ਪੈਂਦਾ। ਠੀਕ ਆ। ਬਾਈ ਕਹਿੰਦਾ ਇੱਕ ਸੱਠ ਕਰਦੇ, ਦਸ ਹਜ਼ਾਰ ਰੁਪਇਆ ਮਾਨਤਾਨ ਹੋ ਜੂ, ਡੇਢ ਲੱਖ ਦੇ ਦੇ ਦੇਣਗੇ।
ਹੂੰ
ਮੰਡੀ ਤੇ ਸਵੇਰੇ ਸਵੇਰੇ ਰੇਟ ਜਿਹੜਾ ਮੰਡੀ ਦੇ ਹਿਸਾਬ ਨਾਲ ਕਰਨਾ ਪੈਂਦਾ, ਬਾਕੀ ਮਾਨਤਾਨ ਜ਼ਰੂਰ ਹੋ ਜੂਗਾ। ਜੇ ਝੋਟੀ ਝੋਟੀ ਤੁਹਾਡੇ ਪਸੰਦ ਆਉਂਦੀ ਹੈ ਤਾਂ ਇੱਥੇ ਆ ਕੇ ਸੰਪਰਕ ਕਰ ਸਕਦਾ ਬਾਈ ਜੱਗੇ ਨਾਲ। ਚੰਗੀ ਅਰਜਨ ਕੁੰਗੜ ਦੀ ਕੱਟੀ ਹੈ ਤੇ ਬਰੀਡ ਵਾਲੀ ਝੋਟੀ ਹੈ ਮਿੱਤਰੋ ਹਨਾ। ਜੇ ਕਿਸੇ ਨੇ ਬਰੀਡ ਵਾਲੀ ਝੋਟੀ ਰੱਖਣੀ ਹੁੰਦੀ ਆ, ਕੱਦ ਕਾਠ ਵਜੋਂ ਸਾਰਾ ਢਾਂਚਾ ਜਿਹੜਾ ਝੋਟੀ ਦਾ ਤੇ ਚੰਗੇ ਦੁੱਧ ਦੀ ਮਾਲਕਣ ਜਿਹੜੀ। ਤੇ ਜੱਗੇ ਹੋਰ ਦੁੱਧ ਵਧੂ ਬਾਈ ਕਿ ਨਹੀਂ ਰੱਖੂਗੀ?
ਬਾਈ, ਅਸੀਂ ਤੁਹਾਨੂੰ ਵੀਹ ਕਿਲੋ ਦੀ ਉਮੀਦ ਰੱਖੀ ਹੈ ਬਾਈ।
ਠੀਕ ਆ, ਉਮੀਦ ਆਪਾਂ ਨੂੰ ਵੀਹ ਕਿਲੋ ਦੀ ਆ। ਤੇ ਜੱਗਾ ਕਹਿੰਦਾ ਬਾਈ ਹੋਰ ਸਾਂਭ ਸੰਭਾਲ ਖੁਰਾਕ ਨਾਲ ਜਿੰਨਾ ਕਹਿਣਾ ਜਿੰਨਾ ਕੁ ਆਪਾਂ ਪਾਲਾਂਗੇ ਉਹਨਾਂ ਕੁ ਦੁੱਧ ਕੱਢ ਲਾਂਗੇ। ਬਾਕੀ ਮੱਝਾਂ ਵੀ ਸੂ ਪੈਂਦੀਆਂ ਨਾ ਦੋਸਤੋ ਮੰਡੀ ਤੇ ਆ ਕੇ, ਜਿਹੜੀਆਂ ਆਪਾਂ ਸੂਣ ਵਾਲੇ ਹੁੰਦੇ ਆ, ਟਾਈਮ ਪੂਰਾ ਹੋ ਜਾਂਦਾ ਚੜ੍ਹਦੇ ਉਤਰਦੇ ਤਾਂ ਉਹ ਮੰਡੀ ਦੇ ਵਿੱਚ ਹੀ ਸੂ ਪੈਂਦੀਆਂ ਨੇ। ਤਾਂ ਦੇਖ ਸਕਦੇ ਤੁਸੀਂ ਹਨਾ, ਮੰਡੀ ਜਿਹੜੀ ਬਹੁਤ ਭਰਦੀ ਆ। ਇੱਕ ਨਾ ਆਪਾਂ ਨੀਲੀ ਰਾਵੀ ਤੁਹਾਨੂੰ ਝੋਟੀ ਤੋਰ ਕੇ ਦਿਖਾਉਣਾ ਮਿੱਤਰੋ। ਤੇ ਬਾਕੀ ਕਟਰੂ ਬਹੁਤ ਸੋਹਣਾ ਨਾ, ਤੇ ਬਾਕੀ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਟਾਇਟ ਲੇਵੇ ਦੀ ਫਸਮਾ ਲੇਵਾ ਹਨਾ, ਨੀਲੀ ਰਾਵੀ ਝੋਟੀ ਤੇ ਚੰਗੀ ਆ। ਤੇ ਬਾਕੀ ਆਪਾਂ ਤੁਹਾਨੂੰ ਬਾਈ ਦੇ ਦੁੱਧ ਬਾਅਦ ਪੁੱਛ ਕੇ ਦੇਵਾਂਗੇ। ਤੇ ਮੋੜ ਦਾ ਬਾਈ ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਬੋਡੀ ਬਣਤਰ ਝੋਟੀ ਦਾ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ ਤੇ ਝੋਟੀ ਨੀਲੀ ਰਾਵੀ ਨਸਲ। ਜੇ ਮੇਲੇ ਦੇ ਵਿੱਚ ਖੜੀ ਕਰਦੇ ਨਾ ਆਪਾਂ, ਮੇਲੇ ਦੇ ਵਿੱਚ ਕੰਪੀਟੀਸ਼ਨ 'ਚ ਵੀ ਲੱਗ ਸਕਦੀ ਹੈ। ਚਵਾਈ ਹੋਈ ਹਨਾ, ਟਾਇਟ ਲੇਵੇ ਦੀ ਹੈ ਵਧੀਆ ਤੇ ਪਸਮਾ ਲੇਵਾ ਵਧੀਆ ਪੱਟਾਂ ਦੇ ਵਿੱਚ ਨੀਲੀ ਤੇ ਨੀਲੀ ਰਾਵੀ ਜਿਹੜਾ ਬੱਚਾ ਮਿਕਸ ਆ। ਬਾਕੀ ਬਾਈ ਨੂੰ ਪੁੱਛਦੇ ਆਪਾਂ। ਤੇ ਥਣ ਲੇਵਾ ਸਾਫ ਆ ਬਿਲਕੁਲ, ਚੰਗੀ ਝੋਟੀ ਹੈਗੀ। ਆਪਾਂ ਜੇ ਆਪਾਂ ਗੱਲ ਕਰ ਲਈ ਹਨਾ, ਤੇ ਬਾਈ ਨੂੰ ਪੁੱਛ ਕੇ ਦਿੰਦੇ ਆ, ਕਰਦੇ ਆ ਗੱਲਬਾਤ। ਤਾਜ਼ੀ ਸੂਈ ਹੋਈ ਆ, ਨਾੜੂ ਆ ਬੱਚੇ ਦੇ ਨਾਲ ਆ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਅਮ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਨਾਮ ਬਾਈ ਜਗਤਾਰ ਸਿੰਘ।
ਦਰਸ਼ਨ?
ਜਗਤਾਰ ਸਿੰਘ ਜੀ।
ਜਗਤਾਰ। ਜਗਤਾਰ, ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈ, ਕਿਵੇਂ ਸੂਆ?
ਇਹ ਪਹਿਲਾ ਸੂਆ ਬਾਈ ਜੀ।
ਠੀਕ ਆ। ਲੈ ਮਿੱਤਰੋ, ਪਹਿਲਾ ਸੂਆ। ਤੇ ਜਗਤਾਰ ਕੈ ਦਿਨ ਹੋ ਗਏ ਬਾਈ ਸੂਈ ਨੂੰ?
ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ।
ਠੀਕ ਆ। ਤੇ ਜਗਤਾਰ ਹੁਣ ਬਾਈ ਦੁੱਧ ਇਸ ਟਾਈਮ?
ਇਸ ਟਾਈਮ ਬਾਈ ਜੀ ਅੱਠ ਕਿਲੋ ਜੀ।
ਅੱਠ ਕਿਲੋ ਦੁੱਧ ਤਿਆਰ ਆ ਬੌਲਾ, ਜੇ ਆਪਾਂ ਕਹਿ ਦਈਏ ਪੰਜ ਦਿਨਾਂ ਦੀ ਸੂਈ ਆ।
ਹਾਂਜੀ।
ਤੇ ਬੱਚੇ ਦੇ ਨਾੜੂ ਵੀ ਤੁਸੀਂ ਦੇਖ ਸਕਦੇ ਹੋ। ਤੇ ਮਗਰ ਕੱਟੀ ਆ ਬਈ ਹਨਾ?
ਨਾਲੂ ਨਾਲ। ਹਾਂਜੀ।
ਮਗਰ ਕੱਟੀ ਆ ਤੇ ਨੀਲੀ ਰਾਵੀ, ਨੀਲੀ ਰਾਵੀ ਦੀ ਝੋਟੀ ਆ ਪਹਿਲੇ ਸੂਏ। ਤੇ ਜਗਤਾਰ ਰੇਟ ਦੀ ਗੱਲ ਆਂਦੀ ਬਈ, ਰੇਟ ਕਿੰਨਾ ਕਰਦਾ?
ਰੇਟ ਬਾਈ ਜੀ ਇੱਕ ਪੈਂਤੀ ਕਰੇ ਜੀ।
ਠੀਕ ਆ, ਇੱਕ ਪੈਂਤੀ ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰਾਂ।
ਠੀਕ ਆ, ਰੇਟ ਕਰਦੇ ਆ ਬਾਈ ਇੱਕ ਪੈਂਤੀ। ਝੋਟੀ ਵੀ ਚੰਗੀ ਆ, ਕਮੀ ਹੈ ਨਹੀਂ ਕੋਈ। ਤੇ ਬਾਕੀ ਚੰਗੇ ਮੰਨ ਲਓ ਵੀ ਬਲੱਡ ਲਾਈਨ ਦੀ ਆ, ਪਹਿਲੇ ਸੂਏ ਝੋਟੀ ਨੇ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਤੇ ਇੱਕ ਪੈਂਤੀ ਰੇਟ ਆ, ਮਾਨਤਾਨ ਜ਼ਰੂਰ ਹੋਊ। ਤੇ ਬਾਕੀ ਥਣ ਲੇਵਾ ਬਹੁਤ ਸਾਫ਼ ਆ, ਪਹਿਲੇ ਸੂਏ ਯਾਰ ਝੋਟੀ ਨੇ ਇਹੋ ਜਿਹਾ ਆਰਡਰ ਟਾਈਟ ਲੇਵਾ ਯਾਰ ਤਿਆਰ ਕਰਨ ਹਨਾ, ਬਹੁਤ ਚੰਗੇ। ਮੰਨ ਲਓ ਦੂਜੇ ਸੂਏ ਇਸ ਝੋਟੀ ਤੋਂ ਬਹੁਤ ਚੰਗੀ ਉਮੀਦ ਆਪਾਂ ਲਾ ਸਕਦੇ ਹਨਾ। ਜੇ ਆਪਾਂ ਗੱਲ ਕਰ ਲਈਏ ਦੂਜੇ ਸੂਏ ਜਿਹੜੀ ਚੰਗੀ ਉਮੀਦ ਹੋਊਗੀ ਇਸ ਝੋਟੀ ਤੋਂ, ਜਦੋਂ ਪਹਿਲੇ ਸੂਏ ਮੰਨ ਲਓ ਹੁਣ ਇਸ ਟਾਈਮ ਪੰਜ ਦਿਨਾਂ ਦੀ ਸੂਈ ਥੱਲੇ ਅੱਠ ਕਿਲੋ ਦੁੱਧ ਤਿਆਰ ਆ, ਤਾਂ ਬਾਰਾਂ ਤੇਰਾਂ ਕਿਲੋ ਦੁੱਧ ਤੋਂ ਇਹ ਡਿੱਗਦੀ ਨਹੀਂ, ਕਿਉਂਕਿ ਜੇ ਆਪਾਂ ਗੱਲ ਕਰ ਲਈਏ ਚੰਗੀ ਬਰੀਡ ਦੀ ਝੋਟੀ ਆ, ਪਰ ਕਈ ਵਾਰ ਭਰਾਵਾਂ ਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ ਤੇ ਵੀ ਨੀਲੀ ਰਾਵੀ ਨਸਲ ਜਿਹੜੀ ਚੰਗਾ ਦੁੱਧ ਕੱਢ ਦਿੰਦੇ, ਚੰਗੇ ਥਣਾਂ ਸਪੇਸ ਆ, ਮਗਰ ਵੀ ਸਪੇਸ ਸੋਹਣਾ ਤੇ ਲੇਵਾ ਜਿਹੜਾ ਟਾਈਟ ਆ ਪੂਰਾ। ਤੇ ਮੰਨ ਕੇ ਚਲੋ ਵੀ ਦੂਜੇ ਸੂਏ ਝੋਟੀ ਇਹ ਚੰਗਾ ਦੁੱਧ ਪਾ ਦੂਗੀ ਤੇ ਮਗਰ ਕੱਟੀ ਇਹ ਤਾਜ਼ੀ ਸੂਈ ਹੋਈ ਆ। ਰੇਟ ਇੱਕ ਪੈਂਤੀ ਆ, ਮਾਨਤਾਨ ਜ਼ਰੂਰ ਹੋ ਜੂਗਾ। ਆ ਕੇ ਮੰਡੀ ਤੁਸੀਂ ਦੇਖ ਵੀ ਸਕਦੇ ਹੋ ਤੇ ਇਹ ਝੋਟੀਆਂ ਬਹੁਤ ਘੱਟ ਮਿਲਦੀਆਂ ਦੇਖਣ ਨੂੰ। ਲੈ ਵੀ ਇੱਕ ਨਾ ਝੋਟੀ ਤੋਰ ਕੇ ਦਿਖਾਉਣਾ ਤੇ ਤੁਹਾਨੂੰ ਟੌਪ ਦਾ ਨਗੀਨਾ ਜਿਵੇਂ ਆਪਾਂ ਕਹਿ ਦਈਏ ਹਨਾ। ਤੇ ਝੋਟੀ ਇਹ ਚੰਗੀ ਪੂਰੀ। ਥਣ ਲੇਵੇ ਦੀ ਗੱਲ ਕਰੀਏ ਤਾਂ ਬੱਚੇ ਨੂੰ ਜ਼ਰੂਰ ਉੱਡਦੀ ਹੈ, ਤਾਜ਼ੀ ਸੂਈ ਹੈ ਦੇਖ ਲਓ ਤੁਸੀਂ ਹਨਾ। ਤੇ ਥਣ ਲੇਵੇ ਦੀ ਬੋਡੀ ਦੀ ਬਣਤਰ ਦੀ ਗੱਲ ਕਰੀਏ, ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਨੂੰ, ਇਹ ਕੱਲਾ ਕੱਲਾ ਥਣ ਲੱਗਿਆ ਹੋਇਆ ਤੇ ਸਾਹ ਫੱਟਦੀ ਹੈ ਬਿਲਕੁਲ ਤੇ ਚੰਗੀ ਹੈ ਪੂਰੀ ਸੁਨੱਖੀ ਝੋਟੀ ਆ। ਜੇ ਆਪਾਂ ਗੱਲ ਕਰ ਲਈਏ ਮੋੜ ਦਾ ਬਾਈ, ਤੇ ਬੱਚੇ ਦਾ ਹੇਰਵਾ ਜ਼ਰੂਰ ਵੱਧ ਕਰਦੀ ਥੋੜ੍ਹਾ ਜਿਹਾ, ਕਿਉਂਕਿ ਤਾਜ਼ੀ ਸੂਈ ਪਸ਼ੂ ਜੇ ਆਪਾਂ ਕਰਦੀ ਹੈ ਨਾ ਗੱਲ, ਬੱਚੇ ਤੋਂ ਪਰਾਂ ਘੱਟ ਹੁੰਦੇ ਆ। ਤੇ ਸਪੇਸ ਬਹੁਤ ਸੋਹਣੀ ਥਣਾਂ ਦੀ ਤੇ ਚਵਾਈ ਚੂਈ ਵੀ ਬਾਕੀ ਬਾਈ ਚੰਗੀ ਦੱਸਦਾ। ਤੇ ਆਰਡਰ ਦੀ ਗੱਲ ਕਰ ਲਈ ਤਾਂ ਆਰਡਰ ਦਾ ਟਿਕਾਣਾ ਕੋਈ ਨਹੀਂ ਮਿੱਤਰੋ। ਤਾਂ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਵੀ ਲੈ ਕੇ ਦੇਵਾਂਗੇ ਤੇ ਕੀ ਗੱਲਬਾਤ ਆ, ਕਿੰਨਾ ਰੇਟ ਹਨਾ। ਤੇ ਤਾਜ਼ੀ ਸੂਈ ਆ ਮੇਨ ਗੱਲ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਕੁ ਦਿਨ ਸੂਈ ਆ, ਕੀ ਗੱਲਬਾਤ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਆਪਣਾ।
ਬੂਟਾ ਸਿੰਘ ਜੀ।
ਠੀਕ ਆ ਬੂਟੇ ਜੀ, ਆਪਾਂ ਬਾਈ ਇਸ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਤੀਜਾ ਸੂਆ ਜੀ।
ਦੂਜਾ ਸੂਆ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਬੂਟੇ ਬਾਈ?
ਇਹਨੂੰ ਤੇਰਾਂ ਦਿਨ ਹੋ ਗਏ ਅੱਜ ਸੂਈ ਨੂੰ।
ਤੇਰਾਂ ਦਿਨ। ਦੁੱਧ ਬਾਈ ਬੂਟੇ ਕਿੰਨਾ ਤਿਆਰ ਆ?
ਦੁੱਧ ਪੰਦਰਾਂ ਤਿਆਰ ਹੈ ਜੀ।
ਪੰਦਰਾਂ ਕਿਲੋ ਮਿੱਤਰੋ ਤਿਆਰ ਆ ਤੇ ਬਾਕੀ ਥਣ ਲਈ ਵੀ ਸਾਫ ਬਿਲਕੁਲ। ਤੇ ਮਾਂਗਰ ਬੱਚਾ ਬਾਈ ਬੂਟੇ?
ਕੱਟਾ ਜੀ।
ਮਾਂਗਰ ਕੱਟਾ ਤੇ ਤਾਜੀ ਸੂਈ ਆ। ਪੰਦਰਾਂ ਕਿਲੋ ਬਾਈ?
ਪੰਦਰਾਂ ਕਿਲੋ ਜਮਾ।
ਪੰਦਰਾਂ ਕਿਲੋ ਪੂਰਾ ਜਮਾ ਡੱਬੇ ਮਾਰਵਾ, ਚਾਹੇ ਕੰਡੇ ਨਾਲ ਨਾਪ ਲਓ ਬਾਈ।
ਡੱਬੇ ਮਾਰ ਸਕਦਾ ਜੀ।
ਤੇ ਬੂਟੇ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਆ?
ਰੇਟ ਬਾਈ ਮੁੱਲ ਦਾ ਡੇਢ ਕਰਦੇ ਆ।
ਮਾਨਤਾਨ
ਮਾਨਤਾ ਨਾਲ ਇੱਕ ਪੈਂਤੀ ਦੇ ਦਿਆਂਗੇ।
ਠੀਕ ਆ, ਮੁੱਲ ਬਾਈ ਡੇਢ ਕਰਦੇ, ਸਵੇਰ ਸਵੇਰ ਦਾ ਟਾਈਮ ਆ ਤੇ ਰੇਟ ਮੰਡੀ ਸਾਹਿਬ ਮਿੱਤਰੋ ਕਰਨਾ ਪੈਂਦਾ ਹੁੰਦਾ, ਤੁਹਾਨੂੰ ਵੀ ਪਤਾ ਹੁੰਦਾ। ਤੇ ਬਾਕੀ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਦੇ ਦਾਂਗੇ। ਤੇ ਝੋਟੀ ਸੁਨੱਖੀ ਆ, ਦੁੱਧ ਵਾਲੀ ਆ ਤੇ ਬਾਕੀ ਚੰਗਾ ਦੁੱਧ ਹੁਣ ਤਿਆਰ ਦੱਸਦਾ ਬਾਈ। ਤੇ ਪੰਦਰਾਂ ਨੇ ਸੂਈ ਆ ਤੇ ਬਾਕੀ ਦੁੱਧ ਚੰਗੀ ਉਮੀਦ ਹੋਰ ਵੀ ਆਪਾਂ ਇਹ ਤੋਂ ਲਾ ਸਕਦੇ ਆ। ਜਿਵੇਂ ਹੁਣ ਪੰਦਰਾਂ ਦਿਨਾਂ ਦੇ ਸੂਈ ਥੱਲੇ ਬਾਈ ਸਤਾ ਪੰਦਰਾਂ ਕਿਲੋ ਦੁੱਧ ਤਿਆਰ ਆ।
ਸਤਾਰਾਂ ਅਠਾਰਾਂ ਲੀਟਰ ਤੇ ਜਾਊਗਾ ਜੀ।
ਬਾਈ ਕਹਿੰਦਾ ਸਤਾਰਾਂ ਅਠਾਰਾਂ ਲੀਟਰ ਦੀ ਖੁੱਲੀ ਉਮੀਦ ਆ, ਚੰਗੇ ਦੁੱਧ ਵਾਲੇ ਲੈਣ ਜੋ ਝੋਟੀ ਹੈਗੀ। ਬਾਕੀ ਬੂਟੇ ਨਾਲ ਤੁਸੀਂ ਇੱਥੇ ਆ ਕੇ ਬਾਈ ਨਾਲ ਕਨੈਕਟ ਵੀ ਕਰ ਸਕਦੇ। ਸੌਦਾ ਵੀ ਜਿਹੜਾ ਜਿਵੇਂ ਹਨਾ ਤਿਆਰ ਮੰਨ ਲਓ ਚੱਲੀ ਜਾਂਦਾ ਕੰਮ, ਜਿਵੇਂ ਆਪਾਂ ਕਹਿ ਦਈਏ ਇਹ ਇਸ ਮੱਝ ਦਾ ਸੌਦਾ ਹੋ ਗਿਆ। ਬਾਕੀ ਗਾਹਕ ਵੀ ਪਹੁੰਚਿਆ ਹੋਇਆ ਮਿੱਤਰੋ ਤੇ ਚੰਗੀਆਂ ਇੱਥੇ ਝੋਟੀਆਂ ਪਹੁੰਚ ਜਾਂਦੀਆਂ ਹਨਾ, ਜਿਵੇਂ ਆਪਾਂ ਗੱਲ ਕਰ ਲਈਏ। ਤੇ ਜਿਹੜਾ ਸੌਦਾ ਸਵੇਰੇ ਸਵੇਰੇ ਵੀ ਹੋ ਗਿਆ। ਇੱਕ ਦੋਸਤ ਨੇ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ ਤੇ ਤੋਰੀ ਬਾਈ ਕਰਾਂ। ਤੇ ਬਾਕੀ ਜਿਹੜੇ ਭਰਾ ਕਹਿੰਦੇ ਅਸੀਂ ਪਾਲਣ ਵਾਸਤੇ ਲੈ ਲਾਂਗੇ, ਕੋਈ ਮੰਨ ਕੇ ਚੱਲ ਵੀ ਜਿਹਦੇ ਕੋਲੇ ਰਹਿੰਦੀਆਂ ਨਹੀਂ ਹੈਗੀਆਂ, ਫਰਿਆ ਕੋਈ ਨਹੀਂ ਝੋਟੀ ਹਨਾ। ਤੇ ਚੰਗੀ ਝੋਟੀ ਆ ਕੱਦਾਵਰ, ਤੇ ਜੇ ਇਹੀ ਸੂਈ ਹੁੰਦੀ ਘੱਟੋ ਘੱਟ ਵੀ ਡੇਢ ਲੱਖ ਦੀ ਹੋਣੀ ਸੀਗੀ ਹਨਾ। ਤੇ ਹਾਲੇ ਜੇ ਆਪਾਂ ਥਣਾਂ ਦੀ ਗੱਲ ਕਰੀਏ, ਚਾਰੇ ਥਣ ਕੱਲੇ ਕੱਲੇ ਨੇ। ਬਾਕੀ ਵਾਲਾ ਅੱਕ ਕੇ ਵੇਚ ਦਿੰਦਾ ਯਾਰ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜੇ ਆਪਾਂ ਇਹਦੇ ਦਵਾਈ ਦਵੂਈ ਧਰਾ ਕੇ ਨਾ ਸੈੱਟ ਹੋ ਸਕਦੀ ਆ, ਸੈੱਟ ਹੋ ਜਾਂਦਾ। ਢਾਈ ਸਾਲ ਦੀ ਹੈ ਤੇ ਬਾਕੀ ਬਾਈ ਕਹਿੰਦਾ ਦੰਦ ਵੀ ਦੇਖ ਸਕਦੇ ਹੋ ਹਨਾ। ਤੇ ਕੱਦਾਵਰ ਝੋਟੀ ਆ ਤੇ ਚੰਗੀ ਹਨਾ। ਜੇ ਆਪਾਂ ਗੱਲ ਕਰ ਲਈਏ ਵਜਨਦਾਰ ਹੈਵੀ ਆ। ਤੇ ਜੇ ਮੰਨ ਲਓ ਰਹਿੰਦੀ ਵੀ ਨਹੀਂ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਤੇ ਦਵਾਈ ਧਰਾ ਕੇ ਸੈੱਟ ਹੋ ਜੂਗੀ, ਪਰ ਦੋ ਰੁਪਏ ਖਰਚਣੇ ਪੈਂਦੇ ਹੁੰਦੇ ਆ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ ਕੀ ਗੱਲਬਾਤ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਗੁਰਮੀਤ ਬਾਈ, ਗੁਰਮੀਤ।
ਗੁਰਮੀਤ। ਗੁਰਮੀਤ, ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੀ ਕੁ ਉਮਰ ਹੈ ਇਹਦੀ?
ਝੋਟੀ ਬਾਈ ਢਾਈ ਸਾਲ ਦੀ ਹੈ।
ਢਾਈ ਸਾਲ ਦੀ।
ਹਾਂ, ਦੰਦਾਂ ਦੀ ਢਾਈ ਸਾਲ ਦੀ ਹੈ ਹੁਣ ਬਸ।
ਦੰਦਾਂ ਦੁੰਦਾਂ ਦੀ ਕਿਵੇਂ ਆ? ਠੀਕ ਆ।
ਹਾਂ, ਦੁੱਗੀ।
ਤੇ ਦੁੱਗੀ ਆ।
ਹਾਂ,
ਤੇ ਬਾਈ ਮੰਨ ਲਾ ਕਾਰਨ ਕੀ ਹੋਊਗਾ ਕਿ ਰਹਿੰਦੀ ਨਹੀਂ ਸੀ? ਕੀ ਰਹਿੰਦੀ ਨਹੀਂ।
ਕਾਰਨ ਬਾਈ ਰਹਿੰਦੀ ਨਹੀਂ। ਹਰਿਆ।
ਕਈ ਵਾਰ ਕੋਈ ਮੰਨ ਲਾ ਪਾਲਣ ਵਾਲਾ ਭਰਾ ਹੁੰਦਾ ਹਨਾ, ਦਵਾਈ ਦਵੂਈ ਧਰਾ ਕੇ ਵਾਲਾ ਸੈੱਟ ਕਰ ਲੈਂਦਾ ਜਾਂ ਕੋਈ ਡਾਕਟਰ ਹੀ ਖਰੀਦ ਲੈਂਦਾ ਹੁੰਦਾ, ਤੇ ਤਾਂ ਕਰਕੇ ਬਈ ਮੰਨ ਲਾ ਵੀ ਕੋਈ ਪਾਲਣ ਵਾਲਾ ਲੈ ਜੇ ਮਤਲਬ ਕਹਿੰਦਾ ਹਨਾ।
ਹਾਂ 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 ਹਾਂ।
ਤੇ ਬਈ ਗੁਰਮੀਤ ਰੇਟ ਦੀ ਗੱਲ ਹੈ, ਰੇਟ ਕੀ ਹੈ?
ਰੇਟ ਬਾਈ ਤਰਵੰਜਾ ਹਜ਼ਾਰ ਹੀ ਹੈ, ਜਾਇਜ਼ ਹੀ ਹੈ ਜਮਾਂ।
ਮਾਨਤਾਨ ਜਾਇਜ਼ ਰੇਟ ਕਰਿਆ ਬਾਈ ਨੇ ਤਰਵੰਜਾ ਹਜ਼ਾਰ।
ਬਸ ਜਾਇਜ਼ ਹੀ ਹੈ।
ਜੇ ਮਿੱਤਰੋ ਸੂਪੀ ਤਾਂ ਕੱਟੀ ਜਿਹੜੀ ਡੂਢ ਲੱਖ ਦੀ ਹੈ ਹਨਾ।
ਹਾਂ। ਹੂੰ।
ਤੇ ਤੁਸੀਂ ਆਪ ਦੇਖ ਲਓ, ਚੰਗੀ ਐ, ਸਕੀਨ ਆ ਵਧੀਆ। ਤੇ ਬਾਕੀ ਬਾਈ ਕਹਿੰਦਾ ਯਾਰ ਰਹਿੰਦੀ ਨਹੀਂ, ਥੋੜ੍ਹਾ ਜਿਹਾ ਮੱਥਾ ਮਾਰ ਲਿਆ ਕੋਈ, ਕਈ ਵਾਰ ਕੋਈ ਡਾਕਟਰ ਭਰਾ ਹੀ ਲੈ ਲੈਂਦਾ ਹੁੰਦਾ ਹਨਾ, ਜਾਂ ਜਿਵੇਂ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਜਿਹੜੀਆਂ ਤੁਸੀਂ ਮੰਨ ਲਓ ਵੱਢਣ ਵਾਲੇ ਨੂੰ ਜਾਂਦੀਆਂ ਕੱਟੀਆਂ ਹਨਾ, ਉਹੀ ਜਿਹੇ ਕੱਟੀਆਂ ਦੀ ਵੀਡੀਓ ਪਾਇਆ ਕਰੋ। ਜਿਵੇਂ ਇਹ ਕੱਟੀ ਚੱਲ ਹੁਣ ਮੰਨ ਲਓ ਜੇ ਨਾ ਕਿਸੇ ਲਈ ਤਾਂ ਯੂਪੀ ਵਾਲੇ ਤਾਂ ਲੈਣਗੇ ਲੈਣਗੇ ਹਨਾ, ਵਜਨਦਾਰ ਹੈਵੀ ਆ। ਤੇ ਬਾਕੀ ਜੇ ਕਿਸੇ ਭਰਾ ਨੇ ਪਾਲਣ ਵਾਸਤੇ ਲੈਣੀ ਹੈ ਤਾਂ ਰੇਟ ਵੀ ਜਾਇਜ਼ ਆ ਤੇ ਬਾਕੀ ਮਾਨਤਾਨ ਮਾੜਾ ਮੋਟਾ ਹੋ ਜਾਊਗਾ ਜੇ ਮੌਕੇ ਦੀ ਗੱਲ ਹੁੰਦੀ ਹੈ ਨਾ। ਬਾਈ ਗੁਰਮੀਤ ਕੋਲੇ ਆ ਕੇ ਇੱਥੇ ਤੁਸੀਂ ਮੰਡੀ ਤੇ ਦੇਖ ਸਕਦੇ ਹੋ। ਬਾਕੀ ਮਿੱਤਰੋ ਮਾਲ ਦੀ ਗੱਲ ਕਰੀਏ ਤਾਂ ਮਾਲ ਇਸ ਮੰਡੀ ਤੇ ਵੀ ਪੂਰਾ ਪਹੁੰਚਣ ਲੱਗ ਗਿਆ ਤੇ ਤੁਸੀਂ ਦੇਖ ਵੀ ਸਕਦੇ ਹੋ ਨਾ, ਤੇ ਬਹੁਤ ਭਰਨ ਲੱਗ ਗਏ ਤੇ ਵੱਡੀ ਮੰਡੀ ਦਾ ਜਿਹੜਾ ਇਹ ਰੂਪ ਧਾਰੀ ਜਾਂਦੀ ਹੈ ਤੇ ਵਧੀਆ ਵੱਡੀ ਮੰਡੀ ਭਰਨ ਲੱਗ ਜੂਗੀ। ਲੈ ਮਿੱਤਰੋ ਕਿ ਝੋਟੀ ਤੋਰ ਕੇ ਦਿਖਾਉਣਾ, ਤਾਜ਼ੀ ਸੂਈ ਆ ਤੇ ਕੱਦਾ ਬਾਰਾ ਚੰਗੀ ਹਨਾ, ਸਿੰਗਾਂ ਸੁੰਗਾਂ ਦੀ ਖੁੱਲੀ ਹੈ ਤੇ ਵਧੀਆ ਥਣ ਲੇਵਾ ਜੇ ਆਪਾਂ ਸਾਫ ਆ ਹਨਾ, ਚਾਰੇ ਥਣ ਕੱਲਾ ਕੱਲਾ ਤੇ ਟਾਇਟ ਲੇਵੇ ਦੀ ਲੇਵਾ ਮੰਨ ਲਓ ਦੀਂਦਾ ਨਹੀਂ ਕਹਿਣਾ ਨਵਾਂ ਤੋਲਾ ਹਨਾ। ਤੇ ਬਾਕੀ ਦੁੱਧ ਬਾਅਦ ਆਪਾਂ ਬਾਈ ਨੂੰ ਪੁੱਛਾਂਗੇ। ਜੇ ਆਪਾਂ ਫਸਮਾ ਲੇਵਾ ਜੇ ਆਪਾਂ ਗੱਲ ਕਰੀਏ ਮੰਨ ਲਓ ਲੇਵਾ ਦੀਂਦਾ ਬਹੁਤ ਘੱਟ ਆ, ਇਹ ਥਣ ਕੱਲਾ ਕੱਲਾ ਤਾਜ਼ੀ ਸੂਈ ਆ। ਤੇ ਆਪਾਂ ਤੁਹਾਨੂੰ ਇੱਕ ਵਾਰੀ ਬੱਚਾ ਵੀ ਦਿਖਾ ਦਈਏ ਤੇ ਆਹ ਬੱਠਾ ਜਿਹੜਾ ਇਹਦਾ ਬੱਚਾ ਮੰਗ ਹਨਾ, ਤੇ ਆਪਾਂ ਥੋੜੇ ਕੁ ਦਿਨਾਂ ਦੀ ਸੂਈ ਹੋਈ ਆ। ਤੇ ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਗੱਲਬਾਤ ਆ, ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਗੁਰਪ੍ਰੀਤ ਸਿੰਘ ਆ ਬਾਈ।
ਠੀਕ ਆ, ਤੇ ਗੁਰਪ੍ਰੀਤ ਜੀ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਇਹ ਪਹਿਲੇ ਸੂਏ ਬਾਈ।
ਪਹਿਲੇ ਸੂਏ ਤੇ ਚਾਰ ਦੰਦ ਆ।
ਹੂੰ, ਚਾਰ ਦੰਦ ਹੈ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਏ ਛੇ ਸੱਤ ਦਿਨ।
ਛੇ ਸੱਤ ਦਿਨ।
ਹਾਂ, ਦੁੱਧ ਦਸ ਕਿਲੋ ਬਾਈ, ਪੂਰਾ ਜਮਾ ਕੰਡੇ ਦਾ।
ਤੇ ਦੁੱਧ ਬਾਈ ਗੁਰਪ੍ਰੀਤ ਹੁਣ ਕਿੰਨਾ? ਪੂਰਾ ਜਮਾ? ਠੀਕ ਆ, ਤੇ ਬਾਈ ਰੇਟ ਕੀ ਕਰਦਾ?
ਰੇਟ ਇੱਕ ਦਸ ਬਾਈ।
ਰੇਟ ਇੱਕ ਦਸ ਤੇ ਮਾਨਤਾਨ ਕਿੰਨਾ ਹੋਊਗਾ?
ਮਾਨਦਾਨ ਕਰਦੇ ਪੰਜ ਹਜ਼ਾਰ।
ਠੀਕ ਆ, ਲੈ ਮਿੱਤਰੋ ਰੇਟ ਕਰਦਾ ਬਾਈ ਇੱਕ ਦਸ, ਤਾਜੀ ਸੂਈ ਆ, ਦਸ ਦਿਨਾਂ ਦੇ ਬਾਈ, ਦਸ ਦਿਨਾਂ ਸੂਈ, ਦੁੱਧ ਦਸ ਕਿਲੋ ਤਿਆਰ ਆ।
ਹਾਂ ਹਾਂ, ਦੁੱਧ ਹੈਗਾ ਦਸ ਕਿਲੋ ਬਾਈ। ਹੂੰ,
ਤੇ ਬਾਕੀ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਦੁੱਧ ਦਸ ਕਿਲੋ ਤਿਆਰ ਆ, ਪਹਿਲੇ ਸੂਏ ਝੋਟੀ ਆ। ਤੇ ਬਾਈ ਦੇ ਦੂ ਬਾਰਾਂ ਬੂਰਾਂ ਕਿ ਦਿੰਦੀ ਟਾਇਟ ਜਲੇਬੀ ਦੀ ਹਨਾ, ਲੇਵਾ ਘੱਟ ਦੀ ਦਾ, ਲੇਵਾ ਘੱਟ ਦੀ ਨਾ, ਟਾਇਟ ਲੇਵੇ ਦੀ ਮਿੱਤਰੋ ਬਾਰਾਂ ਕਿਲੋ ਦੇ ਸਕਦੇ ਝੋਟੀ, ਕਿਉਂ ਹੁਣ ਦਸ ਕਿਲੋ ਇਸ ਟਾਈਮ ਤਿਆਰ ਆ।
ਦੇ ਦੂ ਬਾਈ, ਬਾਰਾਂ ਦੇ ਦੂ ਖੁੱਲਾ ਟਾਈਟ ਲੇਵੇ ਦੀ। ਹਾਂ ਹਾਂ, ਲੇਵਾ ਘੱਟ ਦਾ।
ਤਸੱਲੀ ਤੁਸੀਂ ਕਰਨੀ ਆ ਮੰਡੀ ਦੇ ਵਿੱਚ ਆ ਕੇ। ਮਾਨਸਾ ਪਸ਼ੂ ਮੰਡੀ ਤੋਂ ਆਪਾਂ ਵੀਡੀਓ ਜਿਹੜੀ ਕਵਰ ਕਰਕੇ ਦਿਖਾਉਣਾ ਹੁੰਦੇ। ਲੈ ਮਿੱਤਰੋ ਇੱਕ ਨਾ ਆਪਾਂ ਤੁਹਾਨੂੰ ਮੱਝ ਤੋਰ ਕੇ ਦਿਖਾਉਣਾ, ਸਿੰਗਾਂ ਦੀ ਖੁੱਲੀ ਆ। ਤੇ ਬਾਕੀ ਆਪਾਂ ਬਾਈ ਤੋਂ ਪੁੱਛ ਕੇ ਦੇਵਾਂਗੇ। ਥਣ ਲੇਵਾ ਬਿਲਕੁਲ ਸਾਫ ਇੱਕ ਨੰਬਰ ਆ। ਜੇ ਆਪਾਂ ਗੱਲ ਕਰ ਲਈਏ ਨਾ ਥਣ ਲੇਵੇ ਦੀ ਬਿਲਕੁਲ ਸਾਫ ਜਮਾ, ਤੇ ਸਿੰਗਾਂ ਤੋਂ ਮਾੜੀ ਝੋਟੀ ਜ਼ਰੂਰ ਤੇ ਕਮੀ ਝੋਟੀ ਦੇ ਵਿੱਚ ਕੋਈ ਨਹੀਂ। ਤੇ ਬਾਕੀ ਬਾਈ ਨੂੰ ਪੁੱਛਾਂਗੇ, ਇਹੋ ਜਿਹੀ ਝੋਟੀ ਮੰਨ ਲਓ ਭਾਅ ਦੇ ਵਿੱਚ ਹੀ ਬਣ ਜਾਂਦੀ ਹੁੰਦੀ ਹੈ ਹਨਾ। ਜੇ ਆਪਾਂ ਗੱਲ ਕਰ ਲਈਏ ਤਾਜੀ ਸੂਈ ਬੰਨ ਦੇ ਬਾਈ, ਤਾਜੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਤੇ ਬੱਚਾ ਵੀ ਤੁਹਾਨੂੰ ਦਿਖਾਉਣਾ, ਉਹ ਸਾਹਮਣੇ ਜਿਹੜਾ ਬੱਚਾ ਖੜਾ। ਤੇ ਥਣ ਲੇਵਾ ਬਿਲਕੁਲ ਸਾਫ ਜਮਾ ਨਾ, ਸਾਈਡ ਤੋਂ ਆਪਾਂ ਇੱਕ ਵਾਰੀ ਦਿਖਾ ਦਈਏ। ਜਮਾ ਚਵਾਈ ਬਾਈ ਕਹਿੰਦਾ ਰੂਮ ਵਰਗੀ ਭੋਲੀ ਆ ਤੇ ਸਿੰਗ ਥੋੜੇ ਜ਼ਰੂਰ ਖੁੱਲਿਆ, ਹੋਰ ਕਮੀ ਇਹਦੇ ਵਿੱਚ ਕੋਈ ਨਹੀਂ ਹੈਗੀ। ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਆਏ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਪਾਲੀ ਆ ਜੀ।
ਠੀਕ ਆ ਪਾਲੀ, ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ ਸੂਈ ਆ, ਅੱਜ ਸੱਤਵਾਂ ਦਿਨ ਆ ਜੀ ਸੂਈ ਨੂੰ।
ਤੀਜਾ ਸੂਆ, ਸੂਈ ਹੋਈ ਹੈ, ਸੱਤ ਦਿਨਾਂ ਦੀ ਸੂਈ ਆ, ਮਗਰ ਬੱਚਾ।
ਕੱਟਾ ਜੀ।
ਠੀਕ ਆ, ਮਗਰ ਕੱਟਾ, ਸੱਤ ਦਿਨਾਂ ਦੀ ਸੂਈ ਆ। ਤੇ ਪਾਲੀ ਦੁੱਧ ਬਾਈ ਕਿੰਨਾ ਇਸ ਟਾਈਮ?
ਦੁੱਧ ਹੁਣ ਬਾਰਾਂ ਕਿਲੋ ਆ ਵੀਰੇ, ਪਹਿਲਾਂ ਚੌਦਾਂ ਕਿਲੋ ਸੀ, ਹੁਣ ਬਾਰਾਂ ਕਿਲੋ ਆ, ਪਹਿਲਾਂ ਚੌਦਾਂ ਚੋਂਦੇ ਰਹੇ।
ਠੀਕ ਆ, ਬਾਰਾਂ ਕਿੱਲੋ ਹੋਣਾ ਤਿਆਰ ਆ, ਪਿਛਲੇ ਸੂਏ ਚੌਦਾਂ ਕਿੱਲੋ ਸੀ। ਠੀਕ ਆ, ਤੇ ਐਤਕੀ ਫਿਰ ਤਾਂ ਚੰਗੀ ਉਮੀਦ ਆ ਹਨਾ।
ਹਾਂਜੀ ਹਾਂ, ਤੀਜਾ ਜੀ, ਤੀਜਾ ਸੂਆ।
ਕਿੰਨੇ ਸੂਏ ਆ? ਤੀਜਾ ਸੂਆ। ਤੇ ਪਾਲੀ ਰੇਟ ਦੀ ਗੱਲ ਆਂਦੀ ਬਈ, ਰੇਟ ਕੀ ਕਰ?
ਰੇਟ ਇੱਕ ਦਸ ਹੈ ਜੀ।
ਇੱਕ ਦਾ ਮਾਨਤਾਨ ਹੋ ਜੂ।
ਹਾਂਜੀ ਹਾਂ,
ਠੀਕ ਹੈ, ਰੇਟ ਮਿੱਤਰੋ ਇੱਕ ਦਸ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਤੇ ਚੰਗੀ ਝੋਟੀ ਚਵਾਈ ਬਾਈ ਕਿਵੇਂ ਪੁੱਲੀ ਜਮਾ ਰੂਮ ਵਰਗੀ ਚਵਾਈ ਆ ਜਮਾ।
ਜਮਾ ਜੀ ਰੂੰ ਵਰਗੀ ਹੋਊ ਮੋਟੀ।
ਤੇ ਥਾਂ ਦੇ ਉੱਪਰ ਜਦ ਤੁਹਾਨੂੰ ਨਾੜਾ ਨੂੜਾ ਵੀ ਦਿਖਾਣਾ ਜਮਾ ਹਨਾ, ਐ ਪਈਆਂ ਨੇ।
ਉਹਦਾ ਜੀ ਜਦੋਂ ਦੇਖੋਗੇ ਚੋਕੇ ਉਦੋਂ ਦੇਖਿਓ।
ਤੇ ਜਦੋਂ ਪਸਮ ਦੀ ਆ ਬਾਈ ਕਹਿੰਦਾ ਤੇ ਐਂ ਜਮਾ ਤਿਆਰ ਹੁੰਦੀ ਆ। ਤੇ ਚੰਗੀ ਝੋਟੀ ਆ, ਤੀਜੇ ਸੂਏ ਆ ਤੇ ਬਾਕੀ ਰੇਟ ਦੇ ਵਿੱਚ ਆ ਮਿੱਤਰੋ। ਤੁਸੀਂ ਮਾਨਸਾ ਪਸ਼ੂ ਮੰਡੀ ਪਹੁੰਚ ਕੇ ਜਿਹੇ ਜਿਹਾ ਮਰਜ਼ੀ ਪਸ਼ੂ ਇੱਥੋਂ ਖਰੀਦ ਸਕਦੇ ਹੋ ਹਨਾ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਤੇ ਪੂਰਾ ਜਾਇਜ਼ ਰੇਟਾਂ ਦੇ ਵਿੱਚ ਇੱਥੇ ਪਸ਼ੂ ਬਣ ਜਾਂਦੇ ਆ। ਜੇ ਪੂਰਾ ਕਿਸੇ ਨੇ ਬਰੀਡ ਵਾਲਾ ਲੈਣਾ ਚੰਗਾ ਪਸ਼ੂ ਤਾਂ ਆਪਾਂ ਨੂੰ ਉਹ ਵੀ ਇੱਥੋਂ ਮਿਲ ਜਾਂਦਾ, ਤੇ ਉਹ ਵੀ ਇੱਥੋਂ ਮਿਲ ਜੂਗਾ। ਤੇ ਬਾਕੀ ਹਰ ਪ੍ਰਕਾਰ ਦਾ ਜਿਹੜਾ ਪਸ਼ੂ ਇੱਥੇ ਪਹੁੰਚਦਾ ਮਿੱਤਰੋ, ਸਿਰੇ ਤੋਂ ਸਿਰਾ ਜਿਵੇਂ ਝੋਟੀਆਂ ਇੱਥੇ ਪਹੁੰਚ ਜਾਂਦੀਆਂ ਨੇ ਜੇ ਆਪਾਂ ਗੱਲ ਕਰ ਲਈਏ ਹਨਾ। ਤੇ ਬਾਕੀ ਚੰਗੇ ਬਰੀਡ ਦੇ ਪਸ਼ੂ ਮਿਲ ਜਾਂਦੇ ਆ। ਤੇ ਜਿਵੇਂ ਆਹ ਝੋਟੀ ਖੜੀ ਇੱਥੇ, ਸ਼ਾਨਦਾਰ ਹੈਵੀ ਝੋਟੀ ਆ ਤੇ ਸਿੰਗਾਂ ਸੁੰਗਾਂ ਦੀ ਖੁੱਲੀ ਆ, ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ ਤੇ ਤਾਜ਼ੀ ਸੂਈ ਹੈ ਮੇਨ ਗੱਲ ਹਨਾ। ਤੇ ਬਾਕੀ ਇੱਥੇ ਬਾਈ ਪਹੁੰਚੀ ਜਾਂਦੇ ਨਾਲ ਦੀ ਨਾਲ ਲੈ ਕੇ ਮਾਲ। ਤੇ ਵੱਡੀ ਮੰਡੀ ਹੈ ਮਿੱਤਰੋ, ਵੱਡੀ ਮੰਡੀ ਬਣ ਚੁੱਕੀ ਹੈ ਹਨਾ, ਪੂਰੀ ਭਰਨ ਲੱਗ ਗਈ। ਆਪਾਂ ਚੰਗੇ ਪਸ਼ੂ ਤੁਹਾਨੂੰ ਦਿਖਾਉਣ ਲੱਗ ਗਏ ਤਾਂ ਸਾਰੀ ਮੰਡੀ 'ਚ ਗੇੜਾ ਵੱਜਦਾ ਮਸਾਂ। ਤੇ ਬਾਕੀ ਤੁਸੀਂ ਵੀ ਇੱਥੇ ਪਹੁੰਚ ਸਕਦੇ ਹੋ ਮਿੱਤਰੋ, ਚੰਗਾ ਪਸ਼ੂ ਖਰੀਦਣਾ ਜੇ ਬਜਟ ਦੇ ਵਿੱਚ, ਘੱਟ ਪੈਸੇ ਲਾਉਣੇ ਹੁੰਦੇ ਕਿਸੇ ਭਰਾ ਨੇ, ਕਿਸੇ ਨੇ ਵੱਧ ਲਾਉਣੇ ਹੁੰਦੇ ਤਾਂ ਮਾਨਸਾ ਪਸ਼ੂ ਮੰਡੀ 'ਚੋਂ ਹਰ ਪ੍ਰਕਾਰ ਦਾ ਜਿਹੜਾ ਪਸ਼ੂ ਤੁਹਾਨੂੰ ਉੱਥੋਂ ਮਿਲ ਜੂਗਾ। ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਆਪਣਾ ਫੇਸਬੁੱਕ ਪੇਜ ਆ ਉਹਨੂੰ ਫੋਲੋ ਜ਼ਰੂਰ ਕਰ ਲਿਓ ਇਸ ਨਾਮ ਤੇ ਚੈਨਲ ਆਪਣਾ। ਤੇ ਜੇ ਕਿਸੇ ਭਰਾ ਨੇ ਵੀਡੀਓ ਪਾਉਣੀ ਹੁੰਦੀ ਹੈ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਜਲਦੀ ਮਿਲਾਂਗੇ ਦੋਸਤੋ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ। ਤੇ ਅੱਜ ਸ਼ੇਅਰ ਲਾਇਕ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਹਾਂ ਜਲਦੀ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ।